ਬ੍ਰੇਨ ਗੱਜ ਕੇਸਰੀ ਘ੍ਰਿਤ, ਇਹ ਇਹ ਹੈਗਾ ਜੀ ਘਿਓ ਹੈ, ਦੇਸੀ ਘਿਓ ਹੈ। ਆਹ ਦੇਖੋ, ਥੱਲੇ ਕਾਲੀਆਂ ਕਾਲੀਆਂ ਜੜੀ ਬੂਟੀਆਂ ਨੇ, ਇਹ ਇਹ ਥੱਲੇ ਜੰਮ ਜਾਂਦੀਆਂ ਨੇ। ਇਹਨੂੰ ਜਦੋਂ ਹੁਣ ਠੰਡ ਹੈ, ਹੁਣ ਜੰਮਿਆ ਹੋਇਆ, ਹੁਣ ਇਹਨੂੰ ਗਰਮ ਪਾਣੀ 'ਚ ਰੱਖ ਦਿਓ ਐਂ ਕਰਕੇ, ਇਹ ਸਾਰਾ ਘੁਲ ਜੂਗਾ, ਐਨ ਘੁਲ ਕੇ ਇਹਦਾ ਕਲਰ ਆ ਜਾਂਦਾ ਡਾਰਕ, ਤੇ ਇਹ ਪਿਓਰ ਹੈ ਜੀ, ਮਤਲਬ ਪਿਓਰ ਚੀਜ਼ ਹੈ। ਬੱਚੇ ਨੂੰ ਖਿਲਾਉਣਾ ਸ਼ੁਰੂ ਕਰ ਦਿਓ ਇਹ ਇੱਕ ਚਮਚਾ ਰੋਜ਼ ਦੁੱਧ 'ਚ ਘੋਲ ਕੇ। ਇਹਦਾ ਵੀ ਨਾਮ ਬ੍ਰੇਨ ਗਜ ਕੇਸਰੀ ਦੇਸੀ ਘੀ ਔਰ ਵਿਦ ਹਰਬਸ, ਹਰਬਲ ਜੜੀ ਬੂਟੀਆਂ ਨਾਲ ਆ। ਇਹ ਆਮ ਦੇਸੀ ਘਿਓ ਨਹੀਂ, ਸੱਠ ਗ੍ਰਾਮ ਨੌ ਸੌ ਨੱਬੇ ਰੁਪਏ ਦਾ। ਮਤਲਬ ਇਹ ਇਹ ਐ ਨਹੀਂ ਹੈਗਾ, ਮਤਲਬ ਗੱਲਬਾਤ ਹੈ, ਜਿਹਨ ਜਿਹਨੇ ਖਾਣਾ ਮਤਲਬ ਉਹਨੂੰ ਛੇ ਸੌ ਗ੍ਰਾਮ ਦੇਸੀ ਦੇਸੀ ਘਿਓ ਛੇ ਹਜ਼ਾਰ ਦਾ ਹੈ। ਮਤਲਬ ਇਹ ਚੀਜ਼ਾਂ ਨੇ, ਇਹਨਾਂ ਨੂੰ ਉਹੀ ਲੋਕ ਲੈਂਦੇ ਨੇ ਜਿਨ੍ਹਾਂ ਨੂੰ ਇਹਦਾ ਚੱਜ ਹੈ। ਮਤਲਬ ਇਹ ਨਹੀਂ ਹੈ, ਇਹ ਇਹ ਜ਼ਰੂਰਤ ਵਾਸਤੇ ਤਾਂ ਲੋਕ ਲੈਂਦੇ ਨਹੀਂ ਵੀ ਬਿਮਾਰ ਬੰਦੇ ਨੂੰ ਤਾਂ ਇਹ ਕੋਈ ਐਮਰਜੈਂਸੀ ਨਹੀਂ ਹੈ। ਲੇਕਿਨ ਹੁਣ ਜਿਨ੍ਹਾਂ ਦੇ ਬੱਚੇ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਕਈ ਬੱਚੇ ਆਉਂਦੇ ਨੇ ਮੰਦਬੁੱਧੀ, ਉਹ ਉਹਨਾਂ ਨੂੰ ਵੀ ਦਿੱਤਾ ਜਾਂਦਾ।